ਮੇਰਾ ਨਾਂ ਜੰਗੀਰ ਸਿੰਘ ਹੈ, ਪਿੰਡ ਗਾਗਣਕੀ, ਤੇ ਮੁੰਡੇ ਦੇ ਨਾਂ ਤੇ ਮੀਟਰ ਹੈ ਨੂੰਹ ਦੇ, ਤੇ ਮੀਟਰ ਗਿਆ ਸੜ, ਤੇ ਉਹ ਅੱਜ ਹਫਤਾ ਹੋਇਆ ਮੀਟਰ ਸੜੇ ਨੂੰ, ਤੇ ਇਹਨਾਂ ਕੋਈ ਸਾਨੂੰ ਨਹੀਂ ਦੱਸਿਆ ਵੀ ਤੁਹਾਡਾ ਬਿੱਲ ਆਇਆ ਪਿਆ ਕਿ ਨਹੀਂ ਆਇਆ ਪਿਆ, ਤੇ ਨਾ ਇਹਨਾਂ ਮੈਸਰਾਂ ਹੀ ਗੱਲਾਂ ਨਾਲ ਕੁਛ ਵੀ ਕੋਈ ਨਹੀਂ ਕੀਤਾ। ਜਿਸ ਲਈ ਹੋਇਆ ਸਤਵੰਜਾ ਹਜ਼ਾਰ ਤੇ ਤਰਤਾਲੀ ਹਜ਼ਾਰ, ਉਸ ਲਈ ਇਹ ਕਾਗਜ਼ ਲੈ ਤੇ ਗਏ ਚੱਲ ਗੱਡੀ ਤੇ ਸਵਰਨ ਸਿੰਘ। ਉੱਥੇ ਜਾ ਤੇ ਗੱਡੀ ਤੇ ਲੱਥਾ, ਪੁੱਛਿਆ ਸੀ ਕਿਸੇ ਤੋਂ, ਉਹਨਾਂ ਦੱਸਿਆ ਵੀ ਉੱਥੇ ਘਰ। ਇਹ ਜਾ ਤੇ ਮੈਂ ਇਹਨੂੰ ਇਹ ਆਖਿਆ, ਮੁੰਡਾ ਗਿਆ ਬਾਹਰ ਦਿਹਾੜੀ ਕੰਮ ਤੇ, ਤੇ ਉਹ ਆ ਜਾਂਦਾ ਤੇ ਮੈਂ ਉਹਨੂੰ ਆਖਣਾ ਅੱਧੇ ਬਾਹਰ ਤੇ ਮੀਟਰ ਦੀ ਵੀ ਦਰਖਾਸਤ ਦੇ, ਵੀ ਰਸੀਦ ਕਟਾ ਲੈ। ਇਹ ਲੱਥੇ ਗੱਡੀ ਤੋਂ ਤੇ ਜਾ ਤੇ ਮੀਟਰ ਮਣੇ ਪੱਟ ਪੁੱਟ ਸਾਡੀਆਂ ਤਾਰਾਂ ਤੇ ਆਂਦਾ ਆ ਏਸੀ ਲੱਗਾ ਖੜਾ। ਮੈਂ ਆਖਿਆ ਗੁਆਂਢੀਆਂ ਲੱਗਾ, ਮੇਰਾ ਨਹੀਂ ਹੈਗਾ। ਆਂਦਾ ਇਹ ਵੀ ਮੈਂ ਪਾਵਾਂਗਾ ਤੁਹਾਡੇ ਤੇ ਜੁਰਮਾਨਾ ਵੀ ਲੱਖ ਡੇਢ ਜਿਹੜਾ ਬਣਾ, ਦੋ ਲੱਖ ਬਣਾ, ਅਸੀਂ ਸਾਰਾ ਕੁਝ ਕਰਾਂਗੇ ਤੁਹਾਡੇ ਤੇ। ਤੇ ਮੈਂ ਇਹਨੂੰ ਆਖਿਆ ਵੀ ਨਾ ਤੂੰ ਇਹ ਕੰਮ ਕਰ। ਜਿਸਲੇ ਇਹਨੇ ਏਸੀ ਦਾ ਨਾਂ ਲਿਆ ਤੇ ਉਸ ਲਈ ਮੈਂ ਆਖਿਆ ਸਾਰੇ ਘਰਾਂ ਦਾ ਸਾਡੇ ਤੇ ਪਾ ਦੇ ਬਸ। ਤੇ ਉਸ ਤੋਂ ਬਾਅਦ ਕੋਈ ਮੁੰਡਾ ਗੱਲਾ ਸੀ ਪਿੰਡ ਦਾ, ਆਂਦਾ ਮੈਨੂੰ ਆ ਤੇ ਬਾ ਉੱਥੇ ਮਿਲਣ ਦਫ਼ਤਰ। ਮੈਂ ਗਿਆ ਉੱਥੇ, ਮੈਨੂੰ ਆਖਦਾ ਹੈ, ਉਹ ਜੁਰਮਾਨਾ ਹੀ ਕਰਨਾ ਹੀ, ਫੋਨ ਆ ਗਿਆ ਸਾਨੂੰ ਕਿ ਮੈਂ ਤਾਂ ਜੁਰਮਾਨਾ, ਮੈਂ ਉਹਨੂੰ ਆਖਿਆ ਵੀ ਨਹੀਂ ਕਰਦਾ ਮੈਂ ਜੁਰਮਾਨਾ, ਤੂੰ ਕਰਨੀ ਤੇ ਕਰ ਦੇ, ਤੇ ਮੇਰੇ ਕੋਲ ਰਿਕਾਰਡਿੰਗ ਤਾਂ ਹੈਗੀ ਹੈ, ਪਰ ਮੈਂ ਨਹੀਂ ਜੜਾਂਦਾ, ਤੇ ਤੂੰ ਮੇਰੇ ਨਾਲ ਗੱਲ ਕਰ ਕੋਈ ਕਰਨ। ਮੈਂ ਕਿਹਾ ਠੀਕ ਹੈ, ਮੈਂ ਮੁੰਡੇ ਨੂੰ ਫੋਨ ਕਰਾਂਗਾ, ਉਹਨੂੰ ਆਖਦਾ ਕੋਈ ਪੈਸੇ ਦੇ ਤੇ ਉਹਨੂੰ ਦੇਈਏ ਕੋਈ ਚਾਹ ਪਾਣੀ। ਤੇ ਇਹਨੇ ਮੰਗਾ ਪੰਜ ਹਜ਼ਾਰ ਸਵਰਨ ਸਿੰਘ, ਤੇ ਮੈਂ ਆਖਿਆ ਨਹੀਂ ਯਾਰ, ਗਰੀਬ ਬੰਦੇ ਤੇ ਆਪਾਂ ਨਾ ਚਾਰ ਹਜ਼ਾਰ ਰੁਪਈਆ ਤੈਨੂੰ ਦੇਵਾਂਗਾ। ਜਸਵੰਤ ਸਿੰਘ ਸਾਡੀ ਨੂੰਹ ਹੈ। ਸਵਰਨ ਸਿੰਘ ਬਿਜਲੀ ਮਹਿਕਮੇ ਦਾ, ਜਿਹੜਾ ਕੁੰਡੀਆਂ ਫੜਨ ਗਿਆ। ਕੁੰਡੀਆਂ ਨਹੀਂ ਹੈਗੀਆਂ ਇਹ ਸਾਡਾ, ਇਹ ਤੇ ਐਵੇਂ ਮਾਰਦੇ ਵੀ ਉਹ ਬਈ ਏਸੀ ਗੁਆਂਢੀਆਂ ਦਾ ਲੱਗਾ ਖੜਾ, ਉਹ ਵੀ ਆਂਦਾ ਤੇਰੇ ਤੇ ਪਾਵਾਂਗਾ। ਮੈਂ ਹੱਥ ਖੜੇ ਕਰਤੇ ਵੀ ਅਸੀਂ ਗਰੀਬ ਬੰਦੇ, ਤੂੰ ਪਾ ਦੇ। ਦਿਹਾੜੀਦਾਰ ਮੁੰਡਾ ਦਿਹਾੜੀ ਤੇ ਗਿਆ ਹੋਇਆ ਕੰਮ ਬਾਹਰ, ਉਹ ਆ ਜਾਂਦਾ ਸੀ ਰਸੀਦ ਵੀ ਕਟਵਾਵਾਂਗੇ। ਹੁਣ ਮੁੱਕੀ ਵੀ ਚਾਰ ਹਜ਼ਾਰ ਰੁਪਈਆ ਮੈਨੂੰ ਦੇ, ਬਾਕੀ ਮੈਂ ਸਾਰਿਆਂ ਨੂੰ ਠਾਲ ਹਿਸਾਬ ਤੇ। ਸਵਰਨ ਸਿੰਘ JE ਏ ਜਿਹੜਾ ਉੱਥੇ ਗਿਆ ਮੌਕੇ ਤੇ। ਉਸ ਤੋਂ ਬਾਅਦ ਗੱਲਬਾਤ ਹੋਈ ਹੈ ਵੀ ਚਾਰ ਹਜ਼ਾਰ ਰੁਪਈਆ ਮੁੱਕਾ, ਇਹਨੇ ਪੰਜ ਮੰਗਿਆ ਤੇ ਮੈਂ ਚਾਰ ਆਖਿਆ। ਚਾਰ ਹਜ਼ਾਰ ਰੁਪਈਏ 'ਚ ਮੁੱਕੀ ਜਿਹੜਾ ਇਹਨੂੰ ਮੈਂ ਦਿੱਤਾ ਹੈ, ਚਾਰ ਹਜ਼ਾਰ ਰੁਪਈਆ। ਉਸ ਤੋਂ ਬਾਅਦ ਅਸੀਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ ਤੇ ਰੰਗੇ ਹੱਥੀਂ ਫੜਾ ਗਿਆ।